NABHA ਵਿੱਚ ਤੇਜ਼ਧਾਰ ਹਥਿਆਰਾਂ ਨਾਲ 28 ਸਾਲਾ ਨੌਜਵਾਨ ਦਾ ਕਤਲ।
ਘਰੋਂ ਆ ਕੇ ਲੈ ਕੇ ਗਏ ਜੀ ਚਾਰ ਮੁੰਡੇ, ਘਰੋਂ ਆ ਕੇ ਲੈ ਕੇ ਗਏ ਜੀ, ਰਸਤੇ 'ਚ ਲੜਾਈ ਹੋਈ ਹੈ।
ਮਾਮੂਲੀ ਬਹਿਸਬਾਜ਼ੀ ਕਾਰਨ ਹੋਇਆ ਸੀ ਟਕਰਾਅ।
ਬੌੜਾਂ ਗੇਟ 'ਤੇ ਕੋਈ ਢਾਬਾ ਆ, ਉੱਥੇ ਸਿਗਰਟ ਲੈਣ ਵਾਸਤੇ ਆਏ ਸੀ ਅਤੇ ਕੁਛ ਮੁੰਡੇ ਪਹਿਲਾਂ ਹੀ ਉੱਥੇ ਖੜ੍ਹੇ ਹੋਏ ਸੀ। ਆਪਸ 'ਚ ਉਹਨਾਂ ਦੀ ਬਹਿਸ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ ਅਤੇ ਉਸ ਤੋਂ ਬਾਅਦ ਇੱਕ ਨੇ ਆਪਣੇ ਮਤਲਬ ਪਿੱਛੋਂ ਕਿਰਚ ਕੱਢੀ। ਜਦੋਂ ਉਹਨੇ ਕੱਢੀ ਤਾਂ ਉਹਦੇ ਸਿੱਧੇ ਹੀ ਮਤਲਬ ਉਹਦੇ 'ਤੇ ਵਾਰ ਕੀਤਾ।
ਬੀਤੀ ਲੋਹੜੀ ਵਾਲੀ ਰਾਤ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਨੌਜਵਾਨ ਨੂੰ NABHA ਦੇ ਬੌੜਾਂ ਗੇਟ ਚੌਂਕ ਵਿਖੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਅੱਜ ਤੜਕਸਾਰ ਸਵੇਰੇ ਗੁਰਪ੍ਰੀਤ ਸਿੰਘ ਦੀ 4 ਵਜੇ ਸਵੇਰੇ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਘਰ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਗੁਰਪ੍ਰੀਤ ਸਿੰਘ ਹੀ ਘਰ ਦਾ ਕਮਾਊ ਪੁੱਤਰ ਸੀ। ਦੂਜੇ ਪਾਸੇ NABHA ਦੇ ਡੀਐਸਪੀ ਮਨਦੀਪ ਕੌਰ ਨੇ ਦੱਸਿਆ ਕਿ ਮ੍ਰਿਤਕ ਗੁਰਪ੍ਰੀਤ ਸਿੰਘ ਦੇ ਉੱਪਰ ਕੱਲ ਰਾਤ ਕਰੀਬ 9 ਵਜੇ ਕਿਰਚਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਨੂੰ ਪਟਿਆਲਾ ਹਸਪਤਾਲ ਵਿਖੇ ਲਿਜਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸਨੇ ਅੱਜ ਦਮ ਤੋੜ ਦਿੱਤਾ। ਅਸੀਂ ਇਸ ਸੰਬੰਧੀ ਵਿੱਚ 4 ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਆਰੋਪੀ ਹਿਰਾਸਤ ਤੋਂ ਬਾਹਰ ਹੈ। ਅਸੀਂ ਇਸ ਸੰਬੰਧ ਵਿੱਚ ਜਾਂਚ ਕਰ ਰਹੇ ਹਾਂ ਕਿਉਂਕਿ ਗੁਰਪ੍ਰੀਤ ਸਿੰਘ ਦਾ ਕਤਲ ਕਿਉਂ ਕੀਤਾ ਹੈ। ਇਸ ਮੌਕੇ ਮ੍ਰਿਤਕ ਗੁਰਪ੍ਰੀਤ ਸਿੰਘ ਦੇ ਪਿਤਾ ਜਗਮੇਲ ਸਿੰਘ ਨੇ ਕਿਹਾ ਕਿ ਮੇਰਾ ਬੇਟਾ ਬੀਤੀ ਰਾਤ ਦੋਸਤਾਂ ਨਾਲ ਗਿਆ ਸੀ ਅਤੇ ਮੇਰੀ ਘਰਵਾਲੀ ਦੇ ਰਾਤ ਦਰਦ ਹੋਇਆ। ਅਸੀਂ ਤਾਂ ਹਸਪਤਾਲ ਵਿੱਚ ਟੀਕਾ ਲਗਾਉਣ ਗਏ ਹੋਏ ਸੀ, ਉੱਥੇ ਹੀ ਸਾਨੂੰ ਪਤਾ ਲੱਗਿਆ ਕਿ ਮੇਰੇ ਬੇਟੇ ਤੇ ਕਾਤਲਾਨਾ ਹਮਲਾ ਕੀਤਾ ਗਿਆ। ਉਸ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਅਸੀਂ ਮੰਗ ਕਰਦੇ ਹਾਂ ਜਿਨ੍ਹਾਂ ਨੇ ਮੇਰੇ ਲੜਕੇ ਦਾ ਕਤਲ ਕੀਤਾ ਹੈ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ।
ਜਗਮੇਲ ਸਿੰਘ ਨੇ।
ਸੁਨੀਲ ਜੀ, ਕੀ ਹੋਇਆ ਜਿਹੜਾ ਗੁਰਪ੍ਰੀਤ ਕਦੋਂ ਘਰੋਂ ਗਿਆ?
ਉਹਨੂੰ ਘਰੋਂ ਆ ਕੇ ਲੈ ਕੇ ਗਏ ਜੀ ਚਾਰ ਮੁੰਡੇ, ਘਰੋਂ ਆ ਕੇ ਲੈ ਕੇ ਗਏ ਜੀ, ਰਸਤੇ 'ਚ ਲੜਾਈ ਹੋਈ ਹੈ।
ਅੱਛਾ।
ਹਾਂਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਕਿੱਥੇ ਹੋਈ ਹੈ ਲੜਾਈ, ਤੁਹਾਨੂੰ ਪਤਾ ਲੱਗਾ? ਤੁਹਾਨੂੰ ਕਿਹਨੇ ਆ ਕੇ ਸੂਚਿਤ ਕੀਤਾ ਸੀ?
ਮੇਰੇ ਘਰ ਦੇ ਵੀ ਦਵਾਈ ਲੈਣ ਗਏ ਹਸਪਤਾਲ 'ਚ, ਦਰਦ ਉੱਠਿਆ ਸੀ, ਉਹ ਹਸਪਤਾਲ 'ਚ ਗਾਹਾਂ ਉਹਨੂੰ ਪਾ ਰਹੇ ਤੇ ਮੇਰੇ ਬੇਟੇ ਨੂੰ।
ਅੱਛਾ। ਤੁਹਾਡੇ ਬੇਟੇ ਨੂੰ
ਹਾਂਜੀ, ਉਹਨੂੰ ਪਤਾ ਲੱਗਿਆ ਜੀ।
ਉਦੋਂ ਪਤਾ ਲੱਗਾ? ਕੀ ਦੇਖਿਆ ਕੀ ਘਰਦਿਆਂ ਨੇ ਤੁਹਾਨੂੰ?
ਘਰਦਿਆਂ ਨੇ ਕੱਚਾ ਕੱਚਾ ਮਾਰੀ ਨਾਲ ਦੇਖਿਆ ਨਹੀਂ।
ਕੀ ਕੰਮ ਕੀ ਕਰਦਾ ਸੀ ਗੁਰਪ੍ਰੀਤ?
ਕੰਮ ਸਕੂਟਰ ਫੈਕਟਰੀ ਤੇ ਲੱਗਿਆ ਹੋਇਆ ਸੀ।
ਕਿੰਨੀ ਸਾਲ ਉਮਰ?
ਉਹਦੀ ਮੈਂ 28 ਕੁ ਸਾਲ ਦੀ ਉਮਰ ਨਾ ਕੁਮਾਰੇ।
ਵਿਆਹ?
ਤੁਸੀਂ ਉਦੋਂ ਕਿੱਥੇ ਸੀ ਜਦੋਂ ਲੜੇ?
ਮੈਂ ਉਹ ਆਪਣੇ ਬਾਹਰਲੇ ਘਰੇ ਪਿਆ, ਘਰ ਪਾਇਆ ਜੀ, ਉੱਥੇ ਪਿਆ ਪਿਆ ਕਰਨਾ ਮੈਂ ਰਾਤ ਨੂੰ।
ਤੇ ਤੁਹਾਨੂੰ ਕੀ ਕਹਿ ਕੇ ਗਿਆ ਫਿਰ?
ਮੈਨੂੰ ਕਹਿੰਦਾ ਡੈਡੀ ਤੂੰ ਉੱਧਰ ਪੈ ਜੀ ਵੀ ਮੈਂ ਆਇਆ ਕੱਲੇ ਵਿੱਚ। ਹਾਂਜੀ।
ਕੰਮ ਤੇ ਕਿੰਨੇ ਕੁ ਵਜੇ ਜਾਂਦੇ, ਕਦੋਂ ਲਾਸਟ?
ਕੰਮ ਤੇ ਇਹ ਸਵੇਰੇ 8 ਵਜੇ, 7:30 ਤੇ ਆ ਜਾਂਦਾ ਸੀ, ਸ਼ਾਮੀ 6 ਵਜੇ ਆ ਜਾਂਦਾ ਜੀ।
ਤੁਹਾਨੂੰ ਫਿਰ ਡੈਥ ਦਾ ਕਿਵੇਂ ਪਤਾ ਲੱਗਾ?
ਮੈਨੂੰ ਮੇਰਾ ਭਰਾ ਸੀ ਛੋਟਾ ਜੀ, ਉਹਨੇ ਜਾ ਕੇ ਠਾ ਲਿਆ ਜੀ 1:30 ਵਜੇ, ਕਹਿੰਦਾ ਆਹ ਕੰਮ ਹੋ ਗਿਆ, ਕਦੇ ਮੁੰਡਾ ਕਹਿੰਦਾ ਤੇਰਾ ਪੂਰਾ ਹੋ ਗਿਆ।
ਤੇ ਹੁਣ ਕਿੱਥੇ ਆ ਬੋਡੀ?
ਬੋਡੀ ਹੁਣ ਮੇਰੇ ਕੋਲ ਉੱਥੇ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੋ ਆਹ ਲੜਾਈ ਝਗੜੇ ਤੋਂ ਕਿਹਨੇ ਮਾਰਿਆ, ਹੁਣ ਕੀ ਮੰਗ?
ਹੁਣ ਮੰਗ ਤੁਹਾਨੂੰ ਪਤਾ ਹੀ ਹੈ ਜੀ, ਇਹਨੇ ਮਾਰੇ ਜੀ, ਉਹਨੂੰ ਉਮਰ ਕੈਦ ਹੋਣੀ ਚਾਹੀਦੀ ਹੈ ਜੀ।
ਇਹ ਪਰਿਵਾਰ ਗਰੀਬ ਹੈ?
ਗਰੀਬ ਹੈ ਜੀ ਉਹ।
ਤੁਸੀਂ ਕੀ ਕੰਮ ਕਰਦੇ?
ਮੈਂ ਪਹਿਲਾਂ ਪੱਲੇਦਾਰੀ ਕਰਦਾ ਹੁੰਦਾ ਸੀ, ਫਿਰ ਇੱਧਰ ਦਿਹਾੜੀ ਜੱਟਾ ਕਰਦਾ ਜੀ ਮਿਸਤਰੀ ਨਾਲ, 400-500 ਦਿਹਾੜੀ ਮਿਲਦੀ। ਘਰ ਕਮਾਉਣ ਵਾਲਾ ਸੀ।
ਐਕਚੁਅਲੀ ਰਾਤ ਸਾਨੂੰ ਕਾਲ ਆਈ ਸੀ ਕਿ ਬੌੜਾ ਗੇਟ ਤੇ ਕੋਈ ਢਾਬਾ ਆ, ਉੱਥੇ ਸਿਗਰਟ ਲੈਣ ਵਾਸਤੇ ਆਏ ਸੀ ਤੇ ਕੁਝ ਮੁੰਡੇ ਪਹਿਲਾਂ ਹੀ ਉੱਥੇ ਖੜੇ ਹੋਏ ਸੀ। ਆਪਸ 'ਚ ਉਹਨਾਂ ਦੀ ਬਹਿਸ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ ਤੇ ਉਸ ਤੋਂ ਬਾਅਦ ਇੱਕ ਨੇ ਆਪਣੇ ਮਤਲਬ ਪਿੱਛੋਂ ਕਿਰਚ ਕੱਢੀ, ਜਦੋਂ ਉਹਨੇ ਕੱਢੀ ਤੇ ਉਹਦੇ ਸਿੱਧੇ ਹੀ ਮਤਲਬ ਉਹਦੇ 'ਤੇ ਵਾਰ ਕੀਤਾ ਤੇ ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉਹਨਾਂ ਨੇ ਮਤਲਬ ਪੂਰੀ ਐਕਟਿਵ ਹੋ ਗਈ ਤੇ ਅਸੀਂ ਉਹਨਾਂ ਵਿੱਚੋਂ 5 ਮੁੰਡੇ ਦੱਸੇ ਜਾ ਰਹੇ ਸੀ, ਪੰਜਾਂ ਵਿੱਚੋਂ ਅਸੀਂ 4 ਨੂੰ ਰਾਉਂਡ ਅਪ ਕਰ ਲਿਆ ਤੇ ਇੱਕ ਹਜੇ ਬਾਕੀ।
ਉਮਰ ਕਿੰਨੀ ਕੁ ਹੈ ਜਿਹੜੀ ਤੁਹਾਨੂੰ ਦਿੱਕਤ ਆ ਉਹਦੀ?
ਉਹ ਹਜੇ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਤੇ ਉਹ ਹਜੇ ਬਸ ਹਜੇ ਹੁਣੇ 2 ਮਿੰਟ ਪਹਿਲਾਂ ਹੀ ਅਸੀਂ ਆਏ ਹਾਂ ਤੇ ਹਜੇ ਉਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਹਜੇ ਸਾਹਮਣੇ ਆਊਗਾ।
ਮੇਨ ਕਾਰਨ ਕੀ ਹੋ ਸਕਦਾ ਜੀ ਇਹਦਾ?
ਮੇਨ ਕਾਰਨ ਇਹੀ ਆ ਵੀ ਆਪਸ 'ਚ ਇਹਨਾਂ ਦੀ ਸਿਰਫ ਬਹਿਸ ਹੀ ਹੋਈ ਆ, ਹੋਰ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ ਜੀ।
ਕਿੰਨੇ ਕੁ ਵਜੇ ਡੈਥ ਹੋਈ ਹੈ?
ਉਹ ਹਜੇ ਕਲੀਅਰ ਹੋਣਾ ਹੈ ਜੀ, ਮੈਨੂੰ ਲੱਗਦਾ ਸਵੇਰੇ ਹੀ ਹੋਈ ਆ ਕੁਛ, ਅਰਲੀ ਮਾਰਨਿੰਗ ਦਾ ਹੀ ਜਿਹੜਾ ਸੀ ਮੈਸੇਜ ਵੀ 3-4 ਵਜੇ ਦਾ, ਉਦੋਂ ਡੈਥ ਹੋਈ ਸੀ।
ਲੜਾਈ ਦਾ ਕਾਰਨ ਕੋਈ ਲੁੱਟ ਦਾ ਵੀ ਹੈ, ਕੋਈ ਕੁਛ ਕੁਛ ਹੈਗਾ ਮਤਲਬ?
ਨਹੀਂ ਜੀ, ਹਜੇ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ। ਲੁੱਟ ਦਾ ਹਜੇ ਸਾਹਮਣੇ ਨਹੀਂ ਆਇਆ, ਬਸ ਇਹੀ ਸੀ ਵੀ ਆਪਸ 'ਚ ਇਹਨਾਂ ਦੀ ਬਹਿਸ ਹੋਈ ਸੀ, ਉਸ ਤੋਂ ਬਾਅਦ ਹੀ ਉਹਨੇ ਵਾਰ ਕੀਤਾ।
ਹੋਰ ਵੀ ਕੋਈ ਮੁੰਡੇ ਦਾਖਲ ਨੇ?
ਹਾਂ, ਉਹਦੇ ਨਾਲ ਇੱਕ ਹੋਰ ਵੀ ਹੋਏ, 3 ਜਾਣੇ ਸੀ ਮੁੰਡੇ, ਇੱਕ ਮੁੰਡਾ ਜਿਹੜਾ ਉਹ ਦਾਖਲ ਹੈ।